ਤਾਰ ਆ ਉਹ ਇੱਥੇ, ਮੈਂ ਕਿਹਾ ਬੰਦੇ ਥੱਲੇ ਕਿਉਂ ਬੈਠੀ ਜਾਂਦਾ।
ਅਬਦਰ ਸੁੱਸੂ ਤਾਂ ਕਰ ਲਗੇ।
ਇੱਥੇ ਤਾਂ ਕਿੱਥੇ ਨੂੰ ਮਰਜ਼ੀ ਮੂੰਹ ਕਰ ਲਾ।
ਨਹੀਂ, ਹੁਣ ਆਪਾਂ ਕਹਿ ਸੜਕ ਤੇ ਆਏ, ਦੇਖੋ ਕਿੱਧਰ ਨੂੰ ਜਾਣਾ ਹੈ।
ਸੜਕ ਉਹੀ ਹੈ ਵੀ, ਪਹਿਲਾਂ ਇਹ ਸੜਕ ਵੀ ਦੇਖ ਲਓ, ਉਹੀ ਹੈ।
ਮੈਨੂੰ ਹੋਰ ਲੱਗਦੀ ਸੜਕ, ਮੈਨੂੰ ਐ ਸੜਕ ਤੇ ਆਪਾਂ ਐ ਨੂੰ
ਆਵਾਜ਼ ਦੇ ਹਿਸਾਬ ਨਾਲ ਤਾਂ ਚਲੋ ਆਵਾਜ਼ ਇੱਧਰ ਨੂੰ ਹੈ, ਆਵਾਜ਼ ਇੱਧਰ ਹੀ ਆਉਂਦੀ ਹੈ। ਆਈ ਤਾਂ ਸੀ ਬਿਲਡਿੰਗ ਜਾਂ ਸਕੂਲ ਦਾ। ਥੋੜਾ ਜਿਹਾ ਪਿੱਛੇ ਚੜੇ ਆਟੋ ਤੋਂ ਆਪਾਂ
ਹੁਣ ਫਿਰ ਐ ਨੂੰ ਨਾ ਜਾਵਾਂਗੇ ਕਿ ਐ ਨੂੰ?
ਆਏ ਨੂੰ ਜਾਵਾਂਗੇ ਸਕੂਲ ਕੰਨੀ ਨੂੰ। ਉਹ ਤੇਰਾ ਪੈ ਨਾਂਗੇ ਨਾਂਗੇ ਨਾਂਗੇ।
ਆਹੋ। ਆਈ ਬੱਲੇ ਬੱਲੇ।
ਮੈਂ YouTube ਤੇ ਲਾਈਵ ਹੋਇਆ, ਲਾਈਕ ਕਰ ਓਏ ਕੱਢ ਕੇ।
ਐਂ ਤੇ ਇੱਥੇ ਹੋਣਾ ਸੀ, ਉੱਥੇ ਹੋਇਆ ਨਹੀਂ।
ਉੱਥੇ ਕੰਮ ਦੇਖਣਾ ਕੀ ਸੀ, ਜੁੜਦਾ ਹੀ ਨਹੀਂ ਕੋਈ।
ਮੈਂ ਜੁੜ ਜਾਂਦਾ।
ਆਹੇ ਤਾਂ ਭਰ ਗਿਆ ਜੋੜਾ ਚ।
ਨਹੀਂ, ਤੂੰ ਤਾਂ ਜੁੱਤੀ ਵਧੀਆ ਹੈ,
ਨਹੀਂ ਹੈ ਤਾਂ ਵਧ ਗਿਆ, ਉਹਨੀ ਕਰਨੀ ਸੌਖੀ ਐ।
ਪਰ ਐ ਤੁਰਨ ਵਾਲੀ ਹੈ ਨਹੀਂ ਨਾ।
ਹੁਣ ਆ ਤੁਸੀਂ ਤਾਂ ਭਾਣਾ ਕਮਰਾਂ ਦੇ ਵਿੱਚ ਵੜ ਲਿਆ ਹੁਣ ਟਿੱਬਿਆਂ 'ਚ।
ਆ ਤੂੰ ਕੀਤਾ ਮਿੰਦਰ ਇੱਕ ਲਾਈਕ?
ਹੂੰ।
ਮੈਂ ਕਹਿੰਦਾ ਕੋਈ ਉੱਠੀ ਕਿਹੜਾ ਵਾ ਮਾਤਰ। ਦੋ ਜੁੜ ਗਏ, ਉਹ ਇੱਕ ਜੁੜ ਗਿਆ। ਹਾਂਜੀ, ਨਮਸਕਾਰ ਜੀ। ਬੀਕਾਨੇਰ ਦੇ ਵਿੱਚ ਦੇਖੋ, ਬੀਕਾਨੇਰ ਦੇ ਨੇੜੇ ਕਲਾਇਤ ਗੁਰਦੁਆਰਾ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ।
ਹਾਂ, ਕੌਣ ਜਾਂਦਾ ਜੀ?
ਹੁਣ ਨਹੀਂ ਚੜ੍ਹਦੇ, ਹੁਣ ਅਸੀਂ ਨੈਣਾ ਦੇਵੀ ਆ ਯਾਤਰਾ
ਮੈਨੂੰ ਤਾਂ ਐਂ ਲੱਗਦਾ ਵੀ ਆਪਾਂ
ਤੇ ਪੁੱਠੇ ਪਾਸੇ ਜਾਂਦੇ ਹਾਂ।
ਹਾਂ।
ਆ ਵੀ ਆ ਗਿਆ, ਆ ਗਿਆ ਸਕੂਲ ਜਾ ਯਾਰ। ਤੇਰੀ ਆਵਾਜ਼ ਨਹੀਂ ਇੱਧਰੋਂ ਆਉਂਦੀ।
ਉਹ ਇਸ਼ਨਾਨ ਕਰਕੇ ਨਾ ਅੱਲਾ ਦਾ ਮੱਥਾ ਟੇਕ ਕੇ ਆਉਂਦਾ, ਫਿਰ ਭੀੜ ਵਾਲੀ ਹੋ ਜਾਂਦੀ ਰਾਤ ਨੂੰ ਬਾਹਲਾ। ਤੇ ਹੀ ਤਲਾ ਤੋਂ ਆਏ ਸਿੱਧੇ ਜਾ ਵੜੀ ਦਾ ਸੀ।
ਉਹ ਹੁਣ ਵੀ ਆਪਾਂ ਸਿੱਧੇ ਸੀ, ਆਪਾਂ ਟੇਢੇ ਹੋ ਗਏ ਆਉਂਦੇ ਆਉਂਦੇ।
ਨਹੀਂ ਨਹੀਂ ਨਹੀਂ, ਉਹ ਤਾਂ ਉਹ ਐਂ ਤਾਰਾਂ ਤੂਰਾਂ ਹੀ ਪਾਈਆਂ ਹੁੰਦੀਆਂ, ਫਿਰ ਔਖਾ ਹੋ ਜਾਂਦਾ।
ਪਰ ਮਿਹਨਤ ਤਾਂ ਬਹੁਤ ਹੈ ਯਾਰ।
ਕੀ ਹੋ ਗਿਆ?
ਜੋੜੇ ਪੱਗੇ ਹੁਣ।
ਕੀ ਥੋੜਾ
ਤੇਰਾ ਅੱਜ ਲਾਈਵ ਕਿਵੇਂ ਹੋਇਆ ਹੈਗਾ?
ਕਿਆ?
ਪੰਦਰਾਂ ਜਣੇ ਜੁੜ ਗਏ ਓਏ, ਪੰਦਰਾਂ ਜਣੇ YouTube ਤੇ।
ਹੂੰ ਜੂੜੋਂ ਤੇ ਭਾਂ ਰਾਤ ਨੂੰ ਜਾ ਤੇ ਬੈਠੇ ਆ।
ਹਾਂ, ਦੋ ਹੋ ਗਏ ਫਿਰ।
ਉਹ ਇੱਥੋਂ ਨੇੜੇ ਵਾਲੇ ਜੁੜ ਜਾਂਦੇ ਹੁੰਦੇ ਆ।
ਹੂੰ।
ਗੋਬਰ ਹੈ ਇੱਥੇ ਨਹੀਂ, ਗੋਬਰ ਹੈ।
ਨਾ ਨਾ, ਚਿੱਟਾ ਆਇਆ ਪਤਾ ਨਹੀਂ ਕੀ। ਇੱਥੇ ਗੰਗਣ ਸੜਕ ਤੇ ਆ ਗਈ, ਕੀ ਕਰਨਾ ਹੈ?
ਹੂੰ
ਸੜਕ ਤੇ ਲੋੜ ਹੀ ਨਹੀਂ।
ਲਾਈਵ ਚ ਜੁੜਨ ਲਈ thank you, thank you. Comment ਕਰੋ,
ਪਤਾ ਇਹਦਾ ਕਿੱਥੇ ਫਿਰਦਾ।
ਲਾਈਕ ਕਮੈਂਟ ਕਰੋ ਜੀ।
ਅਰੇ ਸੇਵਕ ਜੀ, ਆਨਲਾਈਨ ਹੋ ਜਾਓ।
ਆ ਦਿਖਾਏ ਜਾ ਵੜੀਆਂ ਘੁੰਮ ਕੇ ਰਸਤਾ ਪੈਂਦਾ ਵੇ। ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਹੁਣ ਇੱਧਰ ਦੀ ਹੋ ਜਾਂਦੇ ਆ।
ਦੁਬਾਰੇ ਇਹ ਨਾ ਤੇ ਟੈਂਪੂ ਫਿਰ ਨਹੀਂ ਜਾਂਦੇ।
ਟੈਂਪੂ ਤੇ ਕਿੱਥੋਂ ਚੜੇ ਸੀ ਆਪਾਂ?
ਉਹ ਥੋੜਾ ਜਿਹਾ ਅੱਗੇ ਪਿੱਛੋਂ, ਥੋੜੇ ਹੋਰ ਅੱਗੇ।
ਆਹ ਸਕੂਲ ਹੈ, ਇਹਦੇ ਕੰਧ ਕੁੰਧਾਂ ਚ ਕੱਢਣੀ ਬਾਕੀ ਹੈ, ਪੈਸੇ ਮੁੱਕ ਗਏ ਸੀਗੇ।
ਪੈਸੇ ਪੂਸੇ ਨੇ ਇੱਥੇ ਆਈ ਰਹਿੰਦੇ ਆ ਸਕੂਲ। ਕੰਧਾਂ ਕੁੰਧਾਂ ਕਿਸੇ ਬਿਲਡਿੰਗ ਦੀ ਨਹੀਂ, ਬੇੜਾ ਮਲਗਣ ਨਹੀਂ ਮਾਰਦੇ।
ਕਿਹੜਾ ਵਿਦਿਆਲਿਆ ਪੜੋ
ਹਿੰਦੀ ਨਹੀਂ ਆਉਂਦੀ ਹੁਣ, ਗਰਾਰੀ ਅੜ ਗਈ।
ਇਹ ਲਿਖਿਆ
ਨਾ, ਇਹ ਤਾਂ ਪੜ੍ਹਦੇ ਨੇ ਆਪਾਂ। ਤੂੰ ਮੈਨੂੰ ਸ਼ਹਿਰ ਦਾ ਦੱਸ ਕਿਹੜਾ, ਆਪਾਂ ਕਿੱਥੇ ਆ?
ਕਲਾਇਤ
ਕਲਾਇਤ, ਕਲਾਇਤ ਲਿਖਿਆ ਹੋਵੇ।
ਇਹਦਾ ਗੇਟ ਵੀ ਲਾਉਣ ਜੋ ਸਾਨੂੰ ਨਹੀਂ, ਤਾਰ ਲਾਈ ਬੈਠੇ ਕੱਲੀ ਜਾਲੀ ਵਾਲੀ। ਉਹ ਤੇ ਸਕੂਲ ਚੱਲੀ ਜਾਂਦਾ।
ਇਹ ਹੈਗਾ।
ਹੜ ਗਈ ਗਰਾਰੀ।
ਬਾਲ
ਨਹੀਂ ਨਹੀਂ, ਮੈਨੂੰ ਸਾਹਮਣੇ ਤਾਂ ਹੋ ਜਾਂਦੇ।
ਪਲੱਸ ਟੂ ਤੱਕ ਆ ਓਏ।
ਹੂੰ ਬਾਰ੍ਹਵੀਂ ਕਕਸ਼ਾ ਤੱਕ
ਇਹ ਟਿੱਬੇ ਵੀ ਬਹੁਤ ਉੱਚੇ ਲਾਈ ਬੈਠੇ ਆ।
ਇਹਦਾ ਕੀਤੀ ਵੀ ਹੈ।
ਆ ਝੋਕੜ ਪਾ ਗਿਆ।
ਸਾਡੇ ਤਿੰਨ ਜਾਣੇ ਜਾ ਰਹੇ ਆ ਯੋਧੇ ਅੱਗੇ। ਹਾਂਜੀ, ਲਾਈਕ ਕਮੈਂਟ ਕਰੋ ਜੀ, ਤੁਹਾਨੂੰ ਹੋਰ ਕੁਝ ਦੱਸਾਂਗੇ
ਹਾਂ, ਕਲਾਇਤ ਬਾਰੇ।
ਆ ਦਸ ਪੰਦਰਾਂ ਮਿੰਟ ਪਹਿਲਾਂ ਜੇ ਹੋਏ ਹੁੰਦੇ।
ਕਲਾਇਤ ਬਾਰੇ।
ਹੂੰ, ਕਬਰਾਂ 'ਚ ਸੱਚੀ ਕਬਰਾਂ ਦੀ
ਹਾਂ, ਸੱਚੀ ਸੀ।
ਸਾਡੇ ਕਿਆ ਹੋਇਆ
ਆ ਆਪਾਂ ਝੁੱਗਾ ਵੀ ਦਿਖਾ ਦਈਏ, ਆਪਣੇ ਪੰਜਾਬ 'ਚ ਬੰਦ ਹੋ ਗਿਆ ਹੈ।
ਅੰਦਰ ਬੈਠਾ ਵੀ ਹੈ।
ਸੱਚੀ।
ਤਪੱਸਿਆ ਕਰੀ ਜਾਂਦੇ ਬਾਬਾ ਅੰਦਰ।
ਉਹ ਜਮਾ ਕਬਰਾਂ ਵਿੱਚ ਮੈਂ ਕਹਿੰਦਾ ਜਾ ਕੇ ਦਿਖਾ ਦੇ।
ਆ ਜੰਡ। ਹਾਂ,
ਜਮਾ ਨਹੀਂ ਸੀ ਬਣ ਜਾਂਦਾ ਕੋਈ।
ਇਹ ਯਾਰ ਮੈਨੂੰ ਤਾਂ ਲੱਗਦਾ ਸੀਮੈਂਟ ਸੂਮੈਂਟ ਪਰ ਨੂੰ ਪੰਜਾਬ 'ਚ ਜਾਂਦੀ ਹੋਊਗੀ।
ਹੂੰ, ਮਿੱਟੀ ਪਿਓਰ ਆ ਇਹ।
ਬਾਈ ਜਣੇ ਹੋ ਗਏ ਬਈ, ਬਾਈ ਜਣੇ।
ਅੱਛਾ ਬਾਈਆਂ ਜੁੜ ਗਏ।
ਹਾਂ, ਪਰ ਲਾਈਕ ਕਮੈਂਟ ਨਹੀਂ ਕਰਦੇ, ਪਤਾ ਨੀ ਅੱਖਾਂ ਜਿਹੀਆਂ ਮੀਚੀਆਂ ਖਣੀ।
ਇਹ ਚਾਹ ਪੀਣ ਦੇ ਯਾਰ ਅਗਲਿਆਂ ਨੂੰ ਮਾੜੀ ਮੋਟੀ, ਸਾਨੂੰ ਚਾਹ ਪਿਆ।
ਹੂੰ ਚਾਹ ਚੂ ਪੀਓ ਬਈ, ਲਾਈਕ ਕਮੈਂਟ ਕਰੋ ਜੋ ਵੀ ਜੁੜੇ ਨੇ।
ਬਿਸਕਟ ਦੀ ਤੂੰ ਇਧਰੋਂ ਕਿਆ ਕਰਨਾ ਯਾਰ, ਹਰ ਸੌ ਲਾਈਕ ਵਾਲੇ ਨੂੰ ਮੇਰੇ ਵੱਲੋਂ ਬਿਸਕਟਾਂ ਦਾ ਪੈਕਟ ਦਿੱਤਾ ਜਾਊਗਾ।
ਹਾਂ ਹਾਂ, ਜੋ ਪਹਿਲਾ ਲਾਈਕ ਕਰੂਗਾ ਉਹਨੂੰ ਬਿਸਕੁਟਾਂ ਦਾ ਪੈਕਟ ਫਰੀ।
ਆਹ ਗੱਡੀ ਪਿੱਛੇ ਖੜੀ।
ਹਟਣਾ।
ਪੈਦਲ ਯਾਤਰਾ ਚੱਲ ਰਹੀ ਹੈ।
ਰਾਤ ਦੀ ਪੈਦਲ ਯਾਤਰਾ,
ਇਹ ਹੁਣ ਟੈਂਪੋ ਵਾਲਾ ਮੋੜ ਕੇ ਵੀ ਲੈ ਆਇਆ ਨਾ, ਤਾਂ ਵੀ ਨੀ ਹਾਂ ਕਰਨੀ।
ਬਠਿੰਡੇ ਤੋਂ ਅਸੀਂ ਪੈਦਲ ਯਾਤਰਾ ਤੇ ਆ ਰਹੇ ਹਾਂ ਕਲਾਇਤ ਨੇੜੇ ਬੀਕਾਨੇਰ, ਪਹਿਲੇ ਪਾਤਸ਼ਾਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਨਮ ਦਿਹਾੜੇ ਤੇ। ਬਸ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ, ਕੱਲ੍ਹ ਦੇ ਚੱਲੇ ਹਾਂ।
ਆ ਇੱਥੇ ਵੀ ਗਾਂਆਂ ਦਾ ਦੁੱਧ ਸਹੀ ਹੈ।
ਗਊ ਮਾਤਾ ਬੈਠੀ ਹੈ।
ਇਹ ਪਹਿਲਾਂ ਆ ਵੇਖੋ, ਉੱਥੇ ਰੇੜੀਆਂ ਤਿੰਨ ਲਾ ਰੱਖੀਆਂ ਗਊਸ਼ਾਲਾ ਦੇ ਨਾਮ ਤੇ, ਗਾਂਆਂ ਸਾਰੀਆਂ ਬਾਹਰ ਤੁਰੀਆਂ ਫਿਰਦੀਆਂ
ਨਹੀਂ ਕੋਈ ਨਹੀਂ, ਕੋਈ ਨਹੀਂ
ਆਇਆ ਸਾਰੀਆਂ ਹੈਗੀਆਂ।
ਹਾਂ
ਇਹ ਬਾਪੇ ਨੂੰ ਦਿਖਾਉਣਾ, ਬੈਟਰੀ ਜਗਾ ਲੈਣੇ ਦੀ।
ਯਾਰ, ਆਉਂਦਾ ਕਿਉਂ ਨਹੀਂ? ਹੂੰ ਬੈਟਰੀ ਜਗਦੀ ਨਹੀਂ YouTube ਤੇ।
ਲੈ ਭਾਈ ਦੂਰ ਆ ਕਾਫੀ, ਮੈਨੂੰ ਨਾ ਖਾਈਏ ਜਾ ਕੇ।
ਹਾਂ, ਆ ਜਾ,
ਨਹੀਂ ਦੂਰ ਹੁਣ ਤਾਂ ਲੈ ਲਿਆ ਕੰਮ,
ਆ ਪਹੁੰਚੇ
ਮੈਨੂੰ ਖੜ ਜਾ ਯਾਰ, ਮੇਰਾ ਨਾ ਗੁੱਸਾ ਦੁਖੀ ਜਾਂਦਾ ਮੇਰਾ ਨਾ ਕਈ ਵੱਜੀ ਵਿੱਚ।
ਖੜਨਾ ਫਿਰ।
ਨਹੀਂ ਨਹੀਂ, ਮੈਂ ਜੁੱਤੀ ਲਾਉਣਾ ਪੈਰਾਂ 'ਚ।
ਜੁੱਤੀ ਇੱਕ ਸੋਰੀ ਹੋ ਕੇ ਕਿੰਨੇ ਨਹੀਂ ਜਾਓ।
ਉਹ ਬੰਦੇ ਇਹ ਤਾਂ ਹਜੇ ਆ ਪਹੁੰਚੇ ਹੈਗੇ, ਇਹ ਆਪਾਂ ਨੂੰ ਟੱਕਰ ਹੀ ਨਹੀਂ ਸੀ।
ਹਾਂ,
ਕੌਣ ਨਹੀਂ ਟੱਕਰਿਆ ਸੀ?
ਆਹੋ ਜਦੋਂ ਆਟੋ ਵਾਲੇ ਚੜੇ ਤੇ ਸੀ ਤੇ ਜਾ- ਗਏ ਆਪਾਂ ਜਾਂਦੇ ਵਾ ਆ ਬੰਦੇ ਚੜੇ ਨਹੀਂ ਆਟੋ ਤੇ,
ਹੂੰ ਕੀ ਨਹੀਂ ਕੀ ਨਹੀਂ ਟੱਕਰਿਆ ਸੀ? ਚੜੇ ਸੀ?
ਚੜੇ ਨਹੀਂ ਇਹ ਇਹ ਇੱਥੇ ਹੀ ਫਿਰਦੇ ਆ।
ਹਾਂ ਓਏ ਕੋਈ ਨਹੀਂ, ਬਹਿ ਗਏ ਹੁਣ।
ਇਹ ਹੋਰ ਹੈ ਯਾਰ, ਕਿੰਨੀ ਜਾਓ ਉਹ ਪੁੱਛਿਆ ਉਹਨੇ, ਤੈਨੂੰ ਭਾਸ਼ਾ ਨਹੀਂ ਸਮਝ ਆਉਂਦੀ ਉਹਨਾਂ ਦੀ। ਉਹਨੇ ਆਖਿਆ ਕਿੱਧਰੋਂ ਜਾ ਕੇ ਆਏ ਆ, ਉਹਨੇ ਵੀ ਬੋਲਤਾ ਫਿਰ ਇੰਗਲਿਸ਼ ਉਹਨਾਂ ਦੀ ਭਾਸ਼ਾ 'ਚ, ਹਮ ਤਲਾਈ ਸੇ ਆ ਰਹੇ।
ਆ ਗਊਸ਼ਾਲਾ ਆ ਗਈ ਹੈ।
ਬੂਟੇ ਤੋਂ ਸੈਟਿੰਗ ਕਰਾ ਗਏ ਯਾਰ ਪੇਜ ਦੀ ਤੇ ਲਾਈਕ ਕਮੈਂਟ ਆਉਂਦੇ ਨਹੀਂ ਯਾਰ।
ਹੋਰ
ਬੂਟੇ ਤੈਨੂੰ ਪੇਜ ਵਾਲਾ ਫਿਰ ਬੰਦਾ ਦੱਸੋ ਕੁੱਤੇ ਨੰਬਰ ਲੈ ਕੇ ਦੇਵਾਂ?
ਹੈਂ, ਆ ਪੇਜ ਦੀ ਸੈਟਿੰਗ ਕਰਾਉਣੀ ਹੈ।
ਪੈਸੇ ਲੈਂਦਾ ਉਹ। ਹਾਂ, ਪੈਸੇ ਲਊਗਾ।
ਕਿੰਨੇ ਕੁ ਲੈਂਦਾ?
ਉਹ ਕੁ ਦਿੰਦਾ ਉਹਦੇ ਪੰਜ ਸੌ ਦਿੱਤਾ ਸੀਗਾ, ਉਹ ਹਜ਼ਾਰ ਲੈਂਦਾ।
ਹੂੰ, ਚੱਲ ਦੇ ਦਾਂਗੇ ਯਾਰ।
ਦੇ ਦਾਂਗੇ, ਓਕੇ ਦੇ
ਹਾਂ, ਤੈਨੂੰ ਨੰਬਰ ਦਊਂਗਾ, ਲੈ ਕੇ ਉਹਦੇ ਕੋਲ।
ਓਕੇ ਕਰਕੇ ਦੇ ਸਾਰਾ ਕੁਝ।
ਉਹ ਦੱਸਦੀ ਵੀ ਕੀ ਹੁੰਦਾ ਤੇ ਬੂਟੇ ਕੁੱਦੇ ਦਾ ਵੀ ਉਹ ਹੋ ਗਿਆ ਪੇਜ।
ਹਾਂ ਹਾਂ, ਸਹੀ ਦੱਸਣਾ। ਹਾਂ, ਪੇਜ ਵਾਲਿਆਂ ਦੇ ਜਿਨ੍ਹਾਂ ਦੇ ਪੇਜ ਬਣੇ ਉਹਨਾਂ ਦੇ ਲਾਈਕ ਕਮੈਂਟ ਨਹੀਂ ਆ ਰਹੇ।
ਉਹ ਯਾਰ ਉਹ
ਆ ਗਊਸ਼ਾਲਾ ਆ ਗਈ ਓਏ, ਕਿੰਨੀਆਂ ਗਾਵਾਂ ਬੈਠੀਆਂ ਇੱਥੇ।
ਉਹ
ਦੇ।
ਬੂਟੇ ਨੂੰ ਨਹੀਂ ਪਤਾ ਨਾ ਉਹ ਚੀਜ਼ਾਂ ਜਿਹੜੇ ਉਹ ਬੰਦੇ, ਹਾਂ, ਉਹ ਬੰਦੇ ਉਹ ਐਕਸਪਰਟ ਆ ਨਾ ਜਿਹੜੇ ਬੰਦੇ ਕਰਕੇ ਦਿੰਦੇ ਹੈਗੇ, ਉਹ ਸਪੈਸ਼ਲ ਇਸ ਕੰਮ ਤੇ।
ਅੱਛਾ, ਆ ਬੂਟਾ ਬੰਦਾ ਵੀ ਰੱਖੀ ਪਿਆ ਹੁਣ ਤਾਂ। ਹਾਂ, ਉਹ ਸਪੈਸ਼ਲ ਹੈ ਇਸ ਕੰਮ ਦੇ, ਸਾਰਾ ਦਿਨ ਹੀ ਇਸ ਤੇ ਹੀ ਰਹਿੰਦੇ ਉਹ, ਬਸ ਇਹੀ ਕਮਾਈ ਉਹਨਾਂ ਦੀ।
ਹਾਂ, ਉਹਦੇ ਨੇ ਗੂਗਲ ਪੇ ਕੀਤਾ ਉਹਨੂੰ ਪੰਜ ਸੌ ਰੁਪਿਆ।
ਹਾਂ, ਕੋਲੇ ਜਾ ਕੇ ਰੱਖ ਲਿਆ ਤੇ ਉੱਥੇ ਹੀ ਖੜ।
ਨਾ ਨਾ, ਬਸ ਹੁਣ ਦੱਸਤਾ, ਉਹਦੇ ਨੀ ਕੋਲੇ ਕੋਲੇ ਜਾਣਾ ਪਿਆ।
ਹੂੰ ਹੂੰ ਹੂੰ
ਤੇ ਉਹ ਤਾਂ ਕਰਦਾ ਕਹਿੰਦਾ ਹਜ਼ਾਰ ਲੈਂਦਾ ਗਾ। ਤੂੰ ਗੱਲ ਕਰ ਲਈ ਉਹਦੇ ਨਾਲ, ਕੀ ਕਹਿੰਦਾ ਹੈਗਾ, ਨੰਬਰ ਲੈ ਲਾਂਗੇ ਆਪਾਂ ਉਹਦਾ।
ਠੀਕ ਹੈ, ਇੱਥੋਂ ਹੀ ਆ ਬਠਿੰਡੇ ਹੀ।
ਪਤਾ ਨਹੀਂ ਕਿੱਥੋਂ ਆਇਆ, ਨਹੀਂ ਪਤਾ।
ਆਟੋ ਆ ਗਿਆ ਰੇ।
ਯਾਰ ਕੱਟ ਤੇ ਬਹੁਤ ਹੋ ਗਿਆ, ਇੰਨੀ ਕੁ ਲੰਮੀ ਬਣਾਈ ਹੁੰਦੀ ਆ।
ਨਹੀਂ ਨਹੀਂ, ਇਹਦੇ ਤਾਂ ਜਿੰਨੀ ਲੰਮੀ ਹੋਵੇ ਉਨਾ ਹੀ ਚੰਗਾ।
ਇਹਦੇ ਤਾਂ ਸਾਰੀ ਦਿਹਾੜੀ ਬੈਠਾ ਰਹਿਣਾ ਨੂੰ
ਹਾਂ, ਤਾਂ ਤਾਂ ਘੱਟ ਹੈ, ਲੋਕ ਸਾਰੀ ਰਾਤ ਲਾ ਕੇ ਰੱਖਦੇ ਆ। ਦੋ ਤਿੰਨ ਜਣੇ ਬਸ ਜੁੜ ਕੇ ਬਹਿ ਜਾਂਦੇ ਆ, ਬਸ ਜੁੜੇ ਰਹਿਣ ਇੰਨਾ ਹੀ ਹੈ।
ਮੇਰੇ ਵਰਗੇ ਬੈਠੇ ਹੀ ਆ।
ਤੇਰਾ ਚੱਲੀ ਜਾਂਦਾ ਮਿੰਦਰ, ਤਾਂ ਹੀ ਫਿਰ ਆਈ ਜਾਂਦਾ।
ਯੈਸ ਯੈਸ, ਇੱਥੇ ਤਾਂ ਹੈਗੇ ਹੀ ਆ ਤੇਰੇ ਨਾਲ ਚੌਵੀ ਘੰਟੇ।
ਰਾਮ ਹਰੇ।
ਹਰੇ ਰਾਮ। ਗੋਪਾਲ ਗਊ ਜਨਹਿਤ ਸੇਵਾ ਸੰਧ ਕਲਾਇਤ।
ਵਿੱਚ ਦੋ ਕੁੱਤੇ ਬੈਠੇ ਆ।
ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਆ ਆਪਣੇ ਇੰਨਾ ਕੁਛ ਲਾਜ਼ਮੀ ਪਰ ਆਪਾਂ ਨੂੰ ਤਾਂ ਲੱਗਿਆ ਹੀ ਕੁਛ ਨਹੀਂ ਇੱਥੇ, ਹਨਾ?
ਹਾਂ ਹਾਂ,
ਹਾਂ,
ਹੈ ਸਿੱਧਾ ਹੀ ਕੰਮ ਹੈ।
ਯਾਰ ਸੁੱਚ ਵੀ ਨੀ ਲਾਈ ਯਾਰ,
ਕਿਵੇਂ?
ਇੱਕ ਲੱਗੀ ਹੈ ਨੇੜੇ ਜੀ ਹੈ,
ਕਿੱਥੇ ਲੱਗੀ ਆ ਕੱਟਣ ਦੀ ਸੋਚ ਲਾਇਆ ਸੋਚ ਪਾਸ ਨੇ ਕੱਟਣ ਦੀ।
ਕੀ ਚੀਜ਼?
ਲਾਈਟ ਹੀ ਨਹੀਂ ਹੁੰਦੀ ਸੱਚੀ ਕੱਟਣੀ ਕੁਛ ਨਹੀਂ।
ਲਾਈਟ ਤਾਂ ਅੱਜ ਆਪਣੀ ਨਹੀਂ ਆਈ।
ਓਏ ਆ ਜੂਗੀ, ਕਿਉਂ ਮਰਦਾ ਮਰਦਾ ਰਹਿਣਾ ਸਾਰਾ ਦਿਨ।
ਹਾਂ।
ਕਿਆ ਕਰ ਘਰੇ ਕੰਮ।
ਵਿਚਾਰਿਆਂ ਨੇ ਗੇਟ ਉੱਚਾ ਲਾ ਲਿਆ, ਭਰਤ ਨਹੀਂ ਪਾਈ ਉੱਥੇ ਨੂੰ।
ਟਿੱਬਿਆਂ ਤੇ ਭਰਤ ਪਾਈ ਕਰਨੀ ਆ, ਟਿੱਬਿਆਂ ਦੇ ਭਰਤ ਪੈਂਦੀ ਆ।
ਹੂੰ। ਚੱਕਦੇ ਆ ਸਮੇਂ ਤਾਂ ਪੱਧਰ ਕਰਦੇ ਆ, ਨੀਵਾਂ ਕਰਦੇ ਥੋੜਾ ਜਿਹਾ, ਚੜਨਾ ਸੌਖਾ ਰਵੇ।
ਹਾਂ,
ਫਿਰ ਗੇਟ ਤਾਂ ਉੱਚਾ ਲਾ ਲਿਆ ਇਹਨਾਂ ਨੇ।
ਕਿਹੜਾ ਗੇਟ?
ਹਾਂ,
ਉਹ ਇੱਥੇ ਪਾਣੀ ਨਹੀਂ ਖੜਦਾ ਕਿਸੇ ਪਾਸੇ, ਮੀਂਹ ਦਾ ਜਰਾ ਪੈਂਦਾ ਨਹੀਂ ਸੁੱਖ ਨਾਲ।
ਹੂੰ ਹੂੰ।
ਉਹ ਵੀ ਲਾ ਰੱਖਿਆ।
ਹਾਂ, ਲੜੀ ਕਿਹੜੇ ਹਿਸਾਬ ਨਾਲ ਲਾਈਆਂ ਨੇ?
ਲੰਗਰ ਆ ਓਏ,
ਹਾਂ ਹੂੰ।
ਹੁਣ ਪੈਰ ਠਰਦੇ ਆ ਭੈਣ ਦੇ।
ਕਾਲਾ
ਸਾਰਾ ਨੇ ਲੈ ਰੱਖਿਆ ਕਿ ਸਾਰੇ ਥਾਂ ਆਪਦੇ ਆਪ ਦੁਕਾਨ।
ਪੱਕਾ ਹੀ ਲੈ ਲਿਆ ਹੋਊਗਾ।
ਠੰਡ ਭਾਲਦਾ ਭੈਣ, ਗਰਮੀ ਆਉਣ ਲੱਗ ਗਈ।
ਹਾਂ
ਉਹ ਤਾਂ ਫਿਰ ਤੇ ਆਉਣਾ, ਫਿਰ ਉਹ ਵੀ ਜ਼ਿਆਦਾ ਕਰ।
ਗੁਰਦੁਆਰਾ ਜੇ ਹੋ ਪਿਆ।
ਹਾਂ ਆ ਆ ਗਿਆ ਓਏ, ਉਹੀ ਬੜੇ ਗੇੜੇ ਲਾਉਂਦਾ ਹੈ।
ਇਹ ਆ ਉੱਤੇ ਨੱਚੀ ਜਾਂਦੇ ਬਸ।
ਇਹ ਇੱਥੇ ਉਦੋਂ ਵੀ ਸੀ ਤਾਂ ਪਏ ਛੱਤ ਤੇ।
ਨੀਂਦ ਨਹੀਂ ਆਉਂਦੀ ਉਹਨਾਂ ਨੂੰ ਵੀ। ਉਹ ਲਾਈਟ ਜਗੀ ਜਾਂਦੀ ਉੱਥੇ, ਦੇਖੋ ਕਿ ਕੀ ਹੈ।
ਹਾਂ ਚੱਲ,
ਐ ਕਾ
ਬਸ
ਉਹ ਹੋ ਤਾਂ ਇੱਥੇ ਕਿੱਧਰ ਦੀ ਮਰਜ਼ੀ ਲੈ ਸਿੱਧਾ।
ਹਾਂ,
ਇੱਥੇ ਕਿਹੜਾ ਜੰਗਲੀ ਜਾਨਵਰ ਦਾ ਇੰਨਾ ਹੈ, ਗਾਂਗਾਂ ਤੇ ਰੋਜ਼ ਹੀ ਉਸ।
ਲਾਈ ਜਾਂਦਾ ਉੱਥੇ ਬਿਠਾ ਕੇ ਵੀ ਲੈ ਕੇ
ਉਹਨਾਂ ਨੂੰ ਪਤਾ ਉਹ ਤਾਂ ਰਹਿ ਗਿਆ ਯਾਰ, ਅਗਲਾ ਕਹਿੰਦਾ ਹੁਣ ਕਿੱਥੋਂ ਚੜ੍ਹਦਾ ਹੁਣ।
ਫਰੀ ਲੈ ਜਾਂਦਾ। ਹੁਣ ਪੈਸਿਆਂ ਦਾ ਅਸੀਂ ਵੀ ਚੜਦੇ ਸੀ।
ਫ੍ਰੀ ਤਾਂ ਫਿਰ ਮੂਹਰੇ ਬੈਠਣਾ ਪੈਣਾ ਸੀਗਾ ਡਰਾਈਵਰ ਸੀਟ ਤੇ।
ਹੂੰ।